ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਇੱਕ ਸਾਹਮਣੇ ਦਰਸ਼ਨ ਡਿਊਟੀ ਸਾਹਮਣੇ ਦੇਖ ਸਕਦੇ ਹਾਂ, ਦੂਜੀ ਉਰੇ ਆ ਗਈ ਦਰਸ਼ਨ ਡਿਊਟੀ। ਇਹ ਜਾ ਰਿਹਾ ਸਾਹਮਣੇ ਆਪਣਾ ਬਾਜ਼ਾਰ ਨੂੰ, ਇੱਥੇ ਬਾਜ਼ਾਰ ਆ ਨਾ, ਤੇ ਇੱਧਰਲੇ ਪਾਸੇ ਵੀ ਇਹਨਾਂ ਨੇ ਬਣਾਇਆ ਵਾ। ਅੰਦਰ ਆ ਕੇ ਇਮੀਗ੍ਰੇਸ਼ਨ ਵਾਲਾ ਸਾਹਮਣੇ ਆਉਨੇ ਆ, ਸਾਹਮਣੇ ਗੇਟ ਲੱਗਿਆ ਵਾ ਤੇ ਇੱਧਰਲੇ ਪਾਸੇ ਲਓ। ਤੁਹਾਨੂੰ ਹੁਣ ਅੱਗੇ ਅਸੀਂ ਦਿਖਾਉਂਦੇ ਹਾਂ, ਹੌਲੀ ਹੌਲੀ ਬਾਜ਼ਾਰ ਦਿਖਾ ਦਿੰਦੇ ਹਾਂ ਅੱਗੇ। ਹੁਣ ਬਾਜ਼ਾਰ 'ਚ ਜਾ ਰਹੇ ਹਾਂ ਅਸੀਂ। ਇੱਦਾਂ ਬੁੱਤ ਲਾਇਆ ਵਾ ਇੱਥੇ ਮਹਾਰਾਜਾ ਰਣਜੀਤ ਸਿੰਘ ਦਾ ਇਹਨਾਂ ਨੇ। ਇੱਧਰਲੇ ਪਾਸਾ ਆ ਗਿਆ ਸਾਰੇ, ਉਹ ਸਾਹਮਣੇ ਲੰਗਰ ਹਾਲ ਆ ਗਿਆ, ਇੱਧਰ ਬੁੱਤ ਆ ਗਿਆ। ਇੱਧਰ ਤੇ ਆਉਂਦੇ ਆ, ਆਹ ਐਂਟਰੀ ਇੱਧਰ, ਜਿਹੜੇ ਪਾਕਿਸਤਾਨ ਤੇ ਆਉਂਦੇ ਆ ਨਾ ਇੱਧਰ ਨਨਕਾਣਾ ਸਾਹਿਬ ਤੋਂ ਲੋਕ ਇੱਥੇ ਆ ਜਾਂਦੇ ਆ ਉਰੇ। ਉਹਨਾਂ ਦੀ ਐਂਟਰੀ ਇੱਧਰਲੇ ਪਾਸੇ ਆ, ਪਰਲੇ ਪਾਸੇ ਬਣਾਈ ਵੀ ਇਹਨਾਂ ਨੇ। ਤੇ ਇੱਧਰ ਕੰਟਰੋਲ ਸੈਂਟਰ ਸਾਹਮਣੇ ਆ ਭਾਈ ਜੀਤਾ ਜੀ ਬਾਜ਼ਾਰ। ਹੁਣ ਆਪਾਂ ਬਾਜ਼ਾਰ 'ਚ ਐਂਟਰ ਹੋਵਾਂਗੇ ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਸਾਰਾ ਬਾਜ਼ਾਰ ਦਿਖਾਵਾਂਗੇ ਅਸੀਂ। ਆਹ ਦੇਖ ਲਓ ਸਾਰੇ ਪਰਲੇ ਪਾਸੇ ਦਰਸ਼ਨ ਕਰਨੇ ਇਹਨਾਂ ਨੇ। ਇੱਧਰ ਵੀ ਪੱਕਾ ਕੰਮ ਬਣਾਇਆ ਵਾ, ਇੱਧਰ ਗੇਟ ਲੱਗਿਆ ਵਾ। ਹੁਣ ਬਾਜ਼ਾਰ ਵਿੱਚ ਆ ਕੇ ਸਟਾਫ ਰਿਹਾਇਸ਼ ਆ ਗਏ, ਸਭ ਲੱਗਾ, ਬਾਜ਼ਾਰ ਆ ਗਿਆ। ਆ ਬਾਜ਼ਾਰ ਆ ਕਰਤਾਰਪੁਰ ਸਾਹਿਬ, ਇੰਨਾ ਕੁ ਉਰੇ ਇਹ ਇਹ ਬਾਜ਼ਾਰ ਆ ਗਿਆ। ਲਓ ਜੀ, ਇੱਥੇ ਸਮਾਨ ਜੋ ਮਰਜ਼ੀ ਆਪਾਂ ਖਰੀਦ ਸਕਦੇ ਹਾਂ। ਤੇ ਆ ਗਿਆ ਜੀ ਬਾਜ਼ਾਰ, ਭਾਈ ਜੀਤਾ ਜੀ ਬਾਜ਼ਾਰ ਆ ਗਿਆ। ਦੇਖ ਲਓ, ਹੈਂ ਏ ਟੀ ਐਮ ਵੀ ਉਰੇ ਹੈਗਾ ਪੈਸੇ ਕਢਾਉਣੇ ਵਾਲਾ, ਕੋਨੇ ਦੇ ਉੱਪਰ ਆ ਬਾਜ਼ਾਰ ਆ ਗਿਆ ਸਾਰੇ। ਤੇ ਤੇ ਜੁੱਤੀ ਜਾਤੀਆਂ ਆ ਗਈਆਂ ਇੱਥੇ, ਹਰ ਬਾਜ਼ਾਰ ਆ ਗਿਆ ਇਹ। ਆ ਜੁੱਤੀਆਂ ਦਿਖਾ ਦਿੰਦੇ ਤੁਹਾਨੂੰ, ਲਓ ਜੋੜਾ।
ਡਿਜ਼ਾਈਨ ਹੈ ਵਧੀਆ ਜੁੱਤੀ ਹੈ, ਪਿਓਰ ਬਸੀਰ ਡਿਜ਼ਾਈਨ ਹੈ।
ਹੂੰ
ਸਾਢੇ ਬਾਰਾਂ ਸੌ ਰੁਪਏ ਦੀ ਇੰਡੀਆ ਦੀ।
ਤੇ ਇਹ ਜੋੜਾ ਸ਼ੋਰੂਮ ਆ ਇੱਥੇ, ਤੇ ਇਹ ਬਾਜ਼ਾਰ ਆ ਸਾਰਾ ਇੱਥੇ ਆਪਣਾ, ਸਾਰਾ ਹੀ ਨਾ ਸਮਾਨ ਤੁਸੀਂ ਖਰੀਦ ਸਕਦੇ ਆ। ਤੇ ਰੇਟ ਤਾਂ ਚਲੋ ਉਹੀ ਆਪਣਾ ਜਿਹੜਾ ਉੱਧਰ ਆ, ਇੱਥੇ ਰੇਟ ਜ਼ਿਆਦਾ ਹੀ ਆ ਇਹਨਾਂ ਦਾ, ਕਿ ਗਰੀਬੀ ਜ਼ਿਆਦਾ ਇਹਨਾਂ ਦੇ ਉੱਪਰ। ਤੇ ਇੱਦਾਂ ਸਾਰਾ ਲਓ ਜੀ, ਬਾਜ਼ਾਰ ਆ ਤੁਹਾਨੂੰ ਦਿਖਾਇਆ ਸਾਰਾ ਹੀ ਇਹ, ਤੇ ਵਧੀਆ ਹੈ, ਵਧੀਆ ਹੈ। ਤੇ ਸਾਰਾ ਬਾਜ਼ਾਰ ਦੇਖ ਲਓ, ਲਓ ਤੁਹਾਨੂੰ ਸਾਰਾ ਬਾਜ਼ਾਰ ਦਿਖਾ ਦਿੰਨੇ ਆ। ਤੇ ਲੈ ਦੇਖ ਲਓ, ਥੋੜ੍ਹੀ ਜਿਹੀ ਮਾਰਕੀਟ ਇੰਨੀ ਬਣਾਈ ਵੀ ਹੈ ਇੱਥੇ ਇਹਨਾਂ ਨੇ। ਇੱਕਣਾ ਸੂਟ ਆ ਇਹ ਸਾਰਾ ਤੁਹਾਨੂੰ ਬਾਜ਼ਾਰ ਦਿਖਾ ਦੇਣਾ ਸੀ ਨੇ। ਇਹ ਬਾਜ਼ਾਰ ਹੈ ਪਾਕਿਸਤਾਨ ਕਰਤਾਰਪੁਰ ਸਾਹਿਬ ਦਾ, ਸਾਰੀ ਤੁਹਾਨੂੰ ਬਾਜ਼ਾਰ ਦਿਖਾਤਾ ਸੀ ਨੇ।
ਰੇਟ ਕਾ ਪੰਜਾਬ ਵਾਲੇ ਚੱਲਦਾ ਹੈ ਨਾ ਦੇਖ।
ਤੇ ਆ ਖਾਣੇ ਪੀਣੇ ਵਾਲੇ ਦਾ ਸਮਾਨ ਆ, ਚੱਲ ਦੇਖਦੇ ਆ ਖਾਣੇ ਪੀਣੇ ਵਾਲਾ ਦਾ। ਇਹ ਸਾਰਾ ਬਾਜ਼ਾਰ ਦੇਖ ਲਓ, ਲਓ ਹੈ ਔਰ ਇਹ ਖਾਣੇ ਪੀਣੇ ਦੇ। ਇੱਧਰ ਦੇਖੋ ਕਿਆ ਚੀਜ਼ ਹੈ, ਸਮਾਨ ਹੈ।
ਅਖਰੋਟ ਵੀਰ ਨੂੰ ਚੈੱਕ ਕਰਾਓ।
ਅਖਰੋਟ ਵੀਰ ਜੀ, ਇੱਧਰ ਆਓ। ਕਿਹੜਾ ਅਖਰੋਟ ਹੈ?
ਆਹ ਦੇਖ ਲਓ, ਹਰ ਇੱਕ ਚੀਜ਼ ਆ ਉਰੇ,
ਇਹ ਵਾਲਾ, ਥੱਲੇ ਵਾਲਾ ਤੇ ਉਹ ਵਾਲਾ, ਤਿੰਨ ਕਿਸਮ ਦਾ।
ਸਾਰੀ ਚੀਜ਼ਾਂ ਉਰੇ।
ਕਿਆ ਕਿਆ ਰੇਟ ਹੈ ਜੀ?
ਇਹਦਾ ਤੁਹਾਨੂੰ ਤਿੰਨ ਸੌ ਰੁਪਏ ਮਿਲੇਗਾ ਰੇਟ।
ਹਾਂਜੀ।
ਉਹਦਾ ਅੱਠ ਸੌ ਮਿਲੇਗਾ। ਇਹਦਾ ਜਿਹੜਾ ਉਹ ਤੁਹਾਨੂੰ ਮਿਲ ਜਾਏਗਾ ਛੇ ਸੌ ਰੁਪਏ।
ਇੰਡੀਆ ਦਾ
ਨਹੀਂ, ਤਿੰਨ ਸੌ ਉਰੀਆ ਦਾ।
ਇਹ ਵਾਲਾ, ਇਹ ਵਾਲਾ।
ਤਿੰਨ ਸੌ
ਇੰਡੀ ਪਾਕਿਸਤਾਨੀ।
ਪਾਕਿਸਤਾਨੀ। ਸਾਡਾ ਤਿੰਨ ਸੌ।
ਅੱਛਾ, ਇੰਡੀਆ ਦਾ।
ਆਹ ਇੱਕ ਚੀਜ਼ ਇੱਥੇ, ਜਾਣੀ ਇੰਡੀਅਨ ਦਾ ਰੇਟ ਪਹਿਲਾਂ ਦੱਸਦੇ ਆ। ਇੱਧਰ ਆਹ ਆ ਗਿਆ, ਖਾਓ ਪੀ ਲਓ, ਜੋ ਮਰਜ਼ੀ ਸਮਾਨ ਲਓ।
ਹੂੰ ਆਇਆ ਸਵਾਦ ਵੀਰ। ਕਿਆ ਰੇਟ ਹੈ ਇਹ ਵੀਰ ਜੀ? ਤਿੰਨ ਫਲੇਵਰ ਹੈਗੇ ਨੇ। ਇਹ ਸ਼ਹਿਦ ਨਾਲ ਬਣੀ ਜੇ, ਗੁੜ ਨਾਲ ਇਹ।
ਅਸੀਂ ਤਾਂ ਲਿਆ ਖਰੀਦ ਸਮਾਨ ਆਹ, ਇਹ ਦੁਕਾਨ ਪਰ ਤੇ ਖਰੀਦਦੇ ਆਹ ਆਹ ਡੱਬਾ ਜਿਹਾ ਖਰੀਦ ਲਿਆ ਅਸੀਂ ਤਾਂ। ਦੇਖਦੇ ਆ ਹੁਣ ਇਹ ਚੌਦਾਂ ਸੌ ਰੁਪਈਏ ਦਾ ਇਹ ਕਹਿੰਦਾ ਦਿੱਤਾ ਮੈਂ ਮੈਨੂੰ, ਇਹ ਕਹਿੰਦਾ ਇਹ ਆਹ ਚੌਦਾਂ ਸੌ ਰੁਪਈਏ ਦਾ ਮਿਲਿਆ ਇੰਨਾ ਕਿ ਆਹ ਹਾਂ ਪਾਕਿਸਤਾਨੀ ਚੌਦਾਂ ਸੌ ਰੁਪਈਏ ਦਾ, ਇੰਡੀਆ ਪੰਜ ਸੌ।
ਪਾਕਿਸਤਾਨੀ। ਇੰਡੀਅਨ ਪੰਜ ਸੌ।
ਹਾਂਜੀ, ਇੱਕ ਗੱਲਾਂ ਬੋਲ ਕੇ ਦੱਸ ਦਿਓ ਤੁਸੀਂ।
ਇਹ ਵੀਰ ਜੀ ਇੰਡੀਅਨ ਪੰਜ ਸੌ ਦਾ ਜੇ, ਪਾਕਿਸਤਾਨੀ ਚੌਦਾਂ ਸੌ ਰੁਪਏ ਦਿੱਤਾ ਵੀਰ ਨੂੰ ਮੈਂ।
ਇਹ ਲਿਖ ਲਓ, ਦੇਖ ਲਓ ਹੈ। ਇਹ ਹੈ ਸਾਰਾ ਬਾਜ਼ਾਰ, ਚੀਜ਼ ਲੈ ਲਈ ਅਸੀਂ ਨੇ। ਤੇ ਇੱਕਣਾ ਬਸ ਫਰੂਟ ਇੱਕਣਾ ਹਰ ਇੱਕ ਦਾ ਇੰਨਾ ਬਾਜ਼ਾਰ ਹੈ ਸਾਰਾ।
ਗੋਲ ਗੱਪੇ, ਫਰੈਸ਼ ਜੂਸ।
ਇਧਰਲੇ ਪਾਸੇ ਆ ਦੇ ਸਭ ਚੀਜ਼ਾਂ ਇੱਥੇ। ਹੂੰ ਨਾ ਆ ਵੀ ਇੱਧਰ ਖੜਾ ਦੇਖ, ਫਰੂਟ ਫਰਾਟ ਜਿਹਾ ਬਹੁਤ। ਦੇਖ ਲਓ, ਆ ਬਾਜ਼ਾਰ ਆ ਇੱਧਰ। ਹੂੰ ਤੁਹਾਨੂੰ ਸਾਰਾ ਬਾਜ਼ਾਰ ਅਸੀਂ ਦਿਖਾ ਰਹੇ ਹਾਂ।
ਸਰਦਾਰ ਜੀ, ਆ ਜਾਓ ਇੱਧਰ ਸੇ ਆਓ ਜੀ, ਗੱਲ ਤਾਂ ਸੁਣੋ।
ਹਾਂਜੀ,
ਆਓ, ਤੁਹਾਨੂੰ ਹਲਵਾ ਟੇਸਟ ਕਰਾਈਏ, ਸਪੈਸ਼ਲ ਚੀਜ਼ ਜੇ।
ਮੈਂ ਤਾਂ ਕੋਈ ਹੋਰ ਦੇਖਦਾ ਨਾ, ਇਲੈਕਟ੍ਰੀਸ਼ੀਅਨ ਕੰਮ ਚੱਲਦਾ ਮੇਰਾ।
ਆ ਜਾਓ ਸਰਦਾਰ ਜੀ, ਇਹ ਭਾਈ ਆਓ, ਹਲਵਾ ਟੇਸਟ ਕਰਾਈਏ। ਆ ਜਾਓ, ਚੈੱਕ ਤੇ ਕਰੋ। ਹਾਂਜੀ, ਵੀਡੀਓ ਬਣਾ ਰਹੇ ਜੇ, ਚਾੜੋਗੇ ਉਧਰ ਸਾਡੀ?
ਬਿਲਕੁਲ।
ਆਓ ਫਿਰ, ਮੈਂ ਬੋਲਣਾ, ਤੁਸੀਂ ਚਾੜੋ।
ਹੂੰ ਬੋਲੀਏ।
ਕਰਤਾਰਪੁਰ ਇਹ ਸਾਡੀ ਦੁਕਾਨ ਹੈ ਹਲਵੇ ਦੀ, ਖਾਲਸ ਮੁਲਤਾਨੀ ਹਲਵਾ, ਸੋਨ ਹਲਵਾ ਇਹਨੂੰ ਕਿਹਾ ਜਾਂਦਾ ਹੈ। ਤੇ ਇਹਦੇ 'ਚ ਹਾਫਿਜ਼ ਸਾਹਿਬ ਦਾ ਹਲਵਾ ਹੈ, ਦੇਸੀ ਘਿਓ ਵਾਲਾ ਆ ਜੀ, ਔਰ ਖੋਏ ਵਾਲਾ ਹੈ ਔਰ ਦੁੱਧ ਵਾਲਾ। ਡਰਾਈ ਫਰੂਟ ਬਹੁਤ ਜ਼ਿਆਦਾ ਅਸੀਂ ਪਾਉਂਦੇ ਹਾਂ, ਦੇਸੀ ਘਿਓ ਪਾਉਂਦੇ ਹਾਂ, ਖਾਲਸ ਦੇਸੀ ਘਿਓ ਜੀ। ਔਰ ਛੋਟੀ ਦੁਕਾਨ ਹੈ ਇੱਕ ਸਾਈਡ ਦੇ ਉੱਤੇ, ਸਾਡੀ ਛੋਟੀ ਦੁਕਾਨ ਹੈ ਖਾਲਸ ਮੁਲਤਾਨੀ ਹਲਵੇ ਦੇ ਨਾਂ ਦੇ ਉੱਤੇ। ਤੇ ਅਸੀਂ ਤੁਹਾਨੂੰ ਪੈਗਾਮ ਦਿੰਦੇ ਹਾਂ, ਜਿਹੜਾ ਵੀ ਸਾਡੇ ਕੋਲ ਆਏਗਾ ਅਸੀਂ ਇਹਨਾਂ ਤੁਹਾਡਾ ਮਾਣ ਤਾਣ ਵੀ ਕਰਾਂਗੇ ਔਰ ਤੁਹਾਡੀ ਰੇਟ ਵੀ ਬਹੁਤ ਘੱਟ ਲਾਵਾਂਗੇ ਔਰ ਸਪੈਸ਼ਲ ਚੀਜ਼ ਅਸੀਂ ਤੁਹਾਨੂੰ ਇੱਕ ਨੰਬਰ ਇਹ ਚੀਜ਼ ਦੇਵਾਂਗੇ।
ਤੁਹਾਡੀ ਦੁਕਾਨ 'ਚ ਹੋਰ ਕਿਆ ਕਿਆ ਸਮਾਨ ਪਿਆ?
ਸਾਡੀ ਦੁਕਾਨ 'ਚ ਸਿਰਫ ਜੀ ਹਲਵਾ ਹੀ ਆ, ਸਪੈਸ਼ਲ ਹਲਵਾ, ਸੋਨ ਹਲਵਾ, ਮੁਲਤਾਨੀ ਹਲਵਾ, ਖਾਲਸ ਮੁਲਤਾਨ ਤੋਂ ਮੰਗਾਉਂਦੇ ਆ। ਇਹ ਸੋਹਣ ਸਿੰਘ ਹਿੰਦੁਸਤਾਨ ਪਾਕਿਸਤਾਨ ਬਣਨ ਤੋਂ ਪਹਿਲੇ ਇੱਕ ਤੁਹਾਡਾ ਸੋਹਣ ਸਿੰਘ ਹੁੰਦਾ ਸੀ, ਉਹਨੇ ਬਣਾਇਆ ਸੀ, ਅਜੇ ਤੱਕ ਉਸੇ ਨਾਂ ਤੋਂ ਚੱਲ ਰਿਹਾ। ਇਹ 'ਚ ਡਰਾਈ ਫਰੂਟ ਬਹੁਤ ਜ਼ਿਆਦਾ ਪਾਇਆ ਜਾਂਦਾ ਹਲਵਾ, ਔਰ ਅਸੀਂ ਦੁੱਧ ਬਹੁਤ ਜ਼ਿਆਦਾ ਪਾਉਂਦੇ ਹਾਂ, ਖੋਇਆ ਪਾਉਂਦੇ ਹਾਂ ਔਰ ਸ਼ਹਿਦ ਵੀ ਪਾਉਂਦੇ ਹਾਂ। ਕੁਛ ਡੱਬੇ ਸ਼ਹਿਦ ਵਾਲੇ ਵੀ ਨੇ ਔਰ ਕੁਛ ਜਿਹੜੇ ਨੇ ਗੁੜ ਵਾਲੇ ਨੇ। ਸਾਡੇ ਕੋਲ ਦੋ ਤਿੰਨ ਕਿਸਮ ਦਾ ਹੁੰਦਾ ਜੀ ਹਲਵਾ, ਤਿੰਨ ਫਲੇਵਰ ਹੁੰਦੇ ਨੇ, ਦੇਸੀ ਘਿਓ ਵਾਲਾ ਹੁੰਦਾ, ਸ਼ਹਿਦ ਵਾਲਾ ਹੁੰਦਾ ਔਰ ਗੁੜ ਵਾਲਾ ਹੁੰਦਾ ਔਰ ਖਜੂਰ ਵਾਲਾ ਵੀ ਹੁੰਦਾ ਜੀ। ਔਰ ਸਪੈਸ਼ਲ ਚੀਜ਼ ਹੁੰਦੀ ਆ ਔਰ ਤੁਹਾਡਾ ਫੁੱਲ ਮਾਣ ਤਾਣ ਵੀ ਕਰਾਂਗੇ। ਜਿਹੜਾ ਵੀ ਕੋਈ ਬੰਦਾ ਆਵੇ, ਸਾਡੀ ਛੋਟੀ ਦੁਕਾਨ ਖਾਲਸ ਮੁਲਤਾਨੀ ਹਲਵਾ, ਛੋਟੀ ਦੁਕਾਨ ਇੱਕ ਸਾਈਡ ਤੇ।
ਤੁਹਾਨੂੰ ਦਿਖਾ ਦਿੰਦੇ ਹਾਂ ਅਸੀਂ ਬਾਹਰਲੇ ਪਾਸੇ ਤੇ ਇਹਨਾਂ ਦਾ ਐਡਰੈਸ ਵੀ। ਕਦੇ ਵੀ ਆਉਂਗੇ ਤੁਸੀਂ ਇੱਥੇ ਕਰਤਾਰਪੁਰ ਸਾਹਿਬ, ਇਹਨਾਂ ਕੋਲ ਤੇ ਭਾਈ ਸਾਹਿਬ ਤੋਂ ਜ਼ਰੂਰ ਚੀਜ਼ ਖਰੀਦ ਕੇ ਲੈ ਕੇ ਜਾਣੀ ਆ ਸਾਰਿਆਂ ਨੇ। ਛੋਟੀ ਜਿਹੀ ਦੁਕਾਨ ਹੈ ਇਹਨਾਂ ਦੀ।
ਹਾਂਜੀ ਹਾਂਜੀ ਖਾਲਸ ਮੁਲਤਾਨੀ ਹਲਵਾ ਇਹਦਾ।
ਖਾਲਸਾ ਦੇ। ਆਹ ਦੇਖ ਲਓ ਲਓ ਅੰਦਰਲੇ ਪਾਸੇ ਤੇ ਮੈਂ ਤੁਹਾਨੂੰ ਸਾਰੀ ਪੂਰੀ ਵੀਡੀਓ ਬਣਾਤੀ ਮੈਂ ਇਹਦੀ। ਹੂੰ ਸਾਰੀ ਲਓ, ਸਾਰੀ ਸ਼ੌਪ ਅੰਦਰ ਦੇ, ਛੋਟੀ ਜਿਹੀ ਸ਼ੌਪ ਆ, ਦੇਖ ਲਓ ਹੈ।
ਹਾਂਜੀ, ਇੱਧਰ ਮਾਰ। ਹਾਂਜੀ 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 ਇਹ ਨਾਲ ਇਹ ਵੀ ਪੈਗਾਮ ਕਰੋ ਕਿ ਇਹ ਸਿਆਣੇ ਆਦਮੀ, ਬਜ਼ੁਰਗ ਆਦਮੀ ਨੇ, ਇਹ ਖੁਦ ਵੇਚਦੇ ਨੇ, ਖੁਦ ਨਾਲ ਹਲਵਾ ਵੇਚਦੇ।
ਅੰਦਰ ਦੇ ਸਾਰਾ ਸਮਾਨ ਹੈ ਇਹਨਾਂ ਦਾ। ਇਹ ਖੁਦ ਆਪ ਬਣਾ ਕੇ ਚੀਜ਼ ਵੇਚ ਰਹੇ ਆ ਆਪਣੀ, ਪਿਓਰ ਆ ਬਿਲਕੁਲ, ਉਹਨਾਂ ਲੈ ਕੇ ਜਾ ਸਕਦੇ ਆ ਤੁਸੀਂ। ਤੁਹਾਨੂੰ ਬਾਹਰ ਤੇ ਅਸੀਂ ਸਾਰਾ ਦ੍ਰਿਸ਼ ਦਿਖਾ ਦਿੰਦੇ ਹਾਂ ਇੱਕ ਗੱਲਾਂ।
ਹਾਂਜੀ,
ਤੇ ਜਦ ਵੀ ਤੁਸੀਂ ਆਉਣਾ ਨਾ, ਤੇ ਆਹ ਕੋਨਰ ਆ ਗਿਆ
ਚੈੱਕ ਕਰੋ ਆ ਕੇ।
ਇੱਕ, ਇੱਧਰ ਕੋਨਰ ਆ ਗਿਆ, ਆਹ ਕੋਨਰ ਪਰ ਤੇ ਮੁੜਦੀ ਸਾਰੇ ਆਹ ਦੁਕਾਨ।